ਤੱਕ ਜਿਹੜਾ ਦੇਖ ਰਹੇ ਹੋ ਸੁਪਿਵਾਦ ਤੋਂ ਸਿਫਾ ਜਿਹੜਾ ਦਿੱਤਾ ਗਿਆ ਤੁਹਾਡੇ ਉੱਤੇ ਟਵੀਟ ਕੀਤਾ ਜਾਂਦਾ ਹੈ ਇਹਦਾ ਦੇਖੋ ਜਿਹੜਾ ਤੇ ਸਿੱਖੀ ਦੇ ਨਾਲ ਰੂਹ ਤੋਂ ਚੜਿਆ ਹੈ ਤੇ ਜੀ ਵੀ ਅਕਾਲੀ ਸੋਝ ਹੈ ਉਹ ਹਮੇਸ਼ਾ ਹੀ ਸਿੱਖ ਰਾਜਨੀਤੀ ਦੀ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਮੰਗਦਾ ਹੈ ਪਰ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ ਜਿਸ ਤਰ੍ਹਾਂ ਦਾ ਵਰਤਾਰਾ ਚੱਲ ਰਿਹਾ ਹੈ ਉਹ ਵੀ ਲੋਕ ਬਹੁਤ ਵੱਡੀ ਗਿਣਤੀ 'ਚ ਨੇ ਜਿਹੜੇ ਆ ਜਦੋਂ ਕਾਲੀ ਦਰ ਨੂੰ ਢਾਹ ਲੱਗਦੀ ਆ ਜਾਂ ਸਿੱਖ ਰਾਜਨੀਤੀ ਕਮਜ਼ੋਰ ਹੁੰਦੀ ਹੈ ਜਾਂ ਸਿੱਖ ਕੌਮ 'ਚ ਵੰਡੀਆਂ ਪੈਂਦੀਆਂ ਨੇ ਜਿਹੜੇ ਖੁਸ਼ ਹੁੰਦੇ ਨੇ ਪਰ ਉਹਨਾਂ ਲੋਕਾਂ ਦੀ ਵੀ ਗਿਣਤੀ ਬਹੁਤ ਵੱਡੀ ਹੈ ਜਦੋਂ ਅਜਿਹੇ ਹੀ ਘਟਨਾਵਾਂ ਵਾਪਰਦੀਆਂ ਨੇ ਜਿਹਦੇ ਨਾਲ ਅਕਾਲੀ ਦਲ ਕਿਸੇ ਚਰਚਾ ਚ ਆਉਂਦਾ ਹੈ ਜਾਂ ਸਿੱਖ ਰਾਜਨੀਤੀ ਨੂੰ ਟਾਹ ਲੱਗਦੀ ਹੈ ਤੇ ਦੁਖੀ ਹੋਣ ਵਾਲਿਆਂ ਦੀ ਵੀ ਬਹੁਤ ਵੱਡੀ ਗਿਣਤੀ ਹੈ ਚਾਹੇ ਸਤਿਗੁਰੂ ਜਾਣਦਾ ਆ ਬੀਤੇ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਤੇ ਬੜੇ ਤੂਫਾਨ ਆਏ ਨੇ ਬੜੀਆਂ ਹਨੇਰੀਆਂ ਆਈਆਂ ਨੇ ਚਖੜਾਏ ਨੇ ਹਮੇਸ਼ਾ ਇਹ ਸ਼੍ਰੋਮਣੀ ਕਾਲੀ ਦਲ ਚੜ੍ਹਦੀ ਕਲਾ ਦੇ ਨਾਲ ਫਿਰ ਜਿਹੜਾ ਆ ਉਹ ਆਪਣੇ ਜਹੋ ਜਲਾਲ ਤੋਂ ਆਉਂਦਾ ਹੈ ਤੇ ਹੁਣ ਵੀ ਜਿਹੜਾ ਆ ਫਿਰ ਭੌਂ ਕੇ ਜਿਹੜਾ ਸ਼੍ਰੋਮਣੀ ਕਾਲੀ ਦਲ ਉਸੇ ਤਰ੍ਹਾਂ ਹੀ ਮਜ਼ਬੂਤੀ ਦੇ ਨਾਲ ਤੇ ਪੰਜਾਬੀਆਂ ਦੀ ਪਹਿਲ ਬਣ ਕੇ ਸਿੱਖਾਂ ਦੀ ਪਹਿਲ ਬਣ ਕੇ ਪੰਥ ਤੇ ਪੰਜਾਬ ਦੀ ਸ਼ੇਵਾ ਕਰੇਗਾ। ਪਰ ਦੇਖੋ ਮੈਨੂੰ ਨਹੀਂ ਪਤਾ ਕਿ ਸੁਵੀਰ ਸਿੰਘ ਬਾਦਲ ਹੋਰਾਂ ਨੇ ਅਸਤੀਫਾ ਪ੍ਰਦਾਨ ਕੀਤਾ ਕਿਉਂ ਦਿੱਤਾ ਹੈ। ਕਿ ਪਹਿਲੀ ਤੇ ਗੱਲ ਹੈ ਕਿ ਮੈਂ ਅਕਾਲੀ ਦਲ ਦਾ ਹਿੱਸਾ ਨਹੀਂ। ਪਰ ਮੈਂ ਹਮੇਸ਼ਾ ਹੀ ਸਿੱਖ ਰਾਜਨੀਤੀ ਦੀ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਚਾਹੁੰਦਾ। ਔਰ ਭਾਵੇਂ ਵਕ ਵਕ ਚਰਚਾਵਾਂ ਚੱਲਦੀਆਂ ਹੋਣ ਜਾਂ ਵਕਤ ਵਕਤ ਪਤੀ ਕਰਵਾ ਰਹੇ ਹੋਣ ਜਾਂ ਦਿੱਤੇ ਜਾ ਰਹੇ ਹੋਣ ਪਰ ਜੋ ਮੇਰਾ ਮਨ ਕਹਿੰਦਾ ਹੈ ਕਿ ਅੱਜ ਸੁਬੀਰ ਸਿੰਘ ਬਾਦਲ ਨੇ ਜਿਹੜੇ ਉਹਦੇ ਬਾਰੇ ਹਾਲਾਤ ਪੈਦਾ ਕੀਤੇ ਗਏ ਨੇ ਜਿਸ ਤਰ੍ਹਾਂ ਉਹਦੇ ਕਰਤਾਰ ਦੇ ਉੱਤੇ ਸਵਾਲ ਖੜੇ ਕੀਤੇ ਜਾਂਦੇ ਰਹੇ ਉਹਦੇ ਵਿਹਾਰ ਦੇ ਉੱਤੇ ਸਵਾਲ ਖੜੇ ਕੀਤੇ ਜਾਂਦੇ ਰਹੇ ਔਰ ਹਮੇਸ਼ਾ ਹੀ ਤਿੱਖੇ ਸਵਾਲਾਂ ਦੇ ਜਿਹੜੇ ਮਾੜੇ ਤੇ ਭੜੇ ਸਵਾਲ ਨੇ ਉਹਨਾਂ ਦੇ ਕਟਗਰੀ ਚ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਸ਼ਕਤੀਆਂ ਨੇ ਜਿਹੜੀਆਂ ਨਾ ਤੇ ਪੰਥਰ ਤੈਸ਼ੀ ਨੇ ਨਾ ਪੰਜਾਬ ਤੈਸ਼ੀ ਨੇ ਨਾ ਅਕਾਲੀ ਦਲ ਦੀਆਂ ਤੈਸ਼ੀ ਨੇ ਤੇ ਨਾ ਸਿੱਖ ਰਾਜਨੀਤੀ ਦੀਆਂ ਤੈਸ਼ੀ ਨੇ ਹਮੇਸ਼ਾ ਉਹਨਾਂ ਨੂੰ ਖੜਾ ਰੱਖਿਆ ਔਰ ਦੂਸਰੀ ਗੱਲ ਹੈ ਕਿ ਜਿਹੜੀ ਢਾਈ ਮਹੀਨੇ ਤੋਂ ਸੁਖਬੀਰ ਸਿੰਘ ਬਾਦਲ ਜੋ ਘਰੇ ਬੈਠੇ ਆ ਜਿਹੜੇ ਜਿਨ੍ਹਾਂ ਦਾ ਇੱਕ ਇੱਕ ਮਿੰਟ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਵਾਸਤੇ ਜ਼ਰੂਰੀ ਤੇ ਜਿਨ੍ਹਾਂ ਦੀ ਸਰਗਰਮੀ ਜਿਹੜੀ ਆ ਅਕਾਲੀ ਦਲ ਪਲ-ਪਲ ਤੇ ਮੰਗਦਾ ਹੈ ਤੇ ਉਹਨਾਂ ਨੂੰ ਢਾਈ ਮਹੀਨੇ ਤੋਂ ਘਰੇ ਬਿਠਾਇਆ ਹੋਵੇ ਤੇ ਅਗਲੇ ਪਾਸੇ ਵੀ ਨਜ਼ਰ ਨਾ ਆ ਰਿਹਾ ਹੋਵੇ ਫਿਰ ਕੁਦਰਤੀ ਹੈ ਕਿ ਮਨ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਉੱਠਦੇ ਨੇ ਤੇ ਮੈਂ ਮਹਿਸੂਸ ਕਰਦਾ ਹਾਂ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਅੱਜ ਪ੍ਰਧਾਨਗੀ ਤੋਂ ਅਸਤੀਫਾ ਦੇਣ ਵਾਲਾ ਕਦਮ ਹੈ ਉਹ ਇਸੇ ਕਾਰਨ ਚੁੱਕਿਆ ਹੈ ਤੇ ਕਾਰਨ ਕੋਈ ਹੋਰ ਹੋਵੇ ਮੈਂ ਪੱਕਾ ਤਾਂ ਕਹਿ ਨਹੀਂ ਸਕਦਾ ਪਰ ਮੇਰਾ ਜੋ ਮਨ ਕਹਿੰਦਾ ਹੈ ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ ਜਿਸ ਤਰ੍ਹਾਂ ਦਾ ਉਹਨੂੰ ਆਪਾਂ ਕਹਿ ਦਈਏ ਕਿ ਦਲੀਲ ਕੀਤਾ ਜਾ ਰਿਹਾ ਆ। ਭਾਵੇਂ ਕਿ ਮੈਂ ਕੋਈ ਸੁਬੀਰ ਸਿੰਘ ਬਾਦਲ ਦੇ ਉਸ ਗੱਲ ਦੇ ਹੱਥ 'ਚ ਨਹੀਂ ਜਿਹੜੀ ਉਹਨੇ ਪੰਥਕ ਭਾਉਣਾ ਦੀ ਲੰਘਣਾ ਕੀਤੀ ਏ। ਜਾਂ ਜਿਹੜੇ ਉਹ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਹੈ। ਦੋ ਦੋਸ਼ਾਂ ਦਾ ਤੇ ਮੈਂ ਵੀ ਲੰਬੇ ਸਮੇਂ ਤੋਂ ਗੁਵਾਇਆ। ਭਾਵੇਂ ਪਾਰਟੀ ਦੇ ਵਿੱਚ ਵੀ ਗੱਲ ਠਾਉਂਦਾ ਰਿਹਾ ਤੇ ਮੈਂ ਪਾਰਟੀ ਤੋਂ ਬਾਹਰ ਵੀ ਉਸੇ ਸਮੇਂ ਤੋਂ ਗੱਲ ਕਰਦਾ ਆ ਰਿਹਾ ਕਿ ਪੰਥਕ ਸਰਕਾਰ ਦੇ ਵਿੱਚ ਅਕਾਲੀ ਸਰਕਾਰ ਦੇ ਵਿੱਚ ਸੈਣੀ ਨੂੰ ਡੀਜੀਪੀ ਲਾਉਣਾ ਤੇ ਜਹਾਰ ਆਲਮ ਨੂੰ ਸ਼੍ਰੋਮਣੀ ਕਾਲੇ ਦਰ ਦੀ ਟਿਕਟ ਦੇਣਾ ਇੱਕ ਵੱਡਾ ਗੁਨਾਹ ਹੈ ਤੇ ਬਾਕੀ ਜਿਹੜੇ ਵਰਤਾਰੇ ਵਾਪਰੇ ਨੇ ਸ਼ਾਇਦ ਉਸੇ ਕੜੀ ਦੇ ਨਾਲ ਜੁੜਦੇ ਹੋਈ ਵਾਪਰੇ ਹੈ ਤੇ ਉਹ ਸੁਖਬੀਰ ਸਿੰਘ ਬਾਦਲ ਕੋਲੋਂ ਜਾਂ ਬਾਕੀ ਕਾਲੀ ਲੀਡਰਸ਼ਿਪ ਕੋਲੋਂ ਉਸ ਸਮੇਂ ਦੀ ਸਰਕਾਰ ਕੋਲੋਂ ਜਿਹੜੇ ਕਦਮ ਪੁੱਟੇ ਗਏ ਸੀ ਉਹ ਪੰਥਕ ਭਾਵਨਾ ਦੇ ਵਿਰੁੱਧ ਸੀ ਤੇ ਮੈਂ ਅੱਜ ਵੀ ਚਾਹੁੰਦਾ ਹਾਂ ਤੇ ਮੈਂ ਬੜੇ ਲੰਬੇ ਸਮੇਂ ਤੋਂ ਕਹਿਣਾ ਕਿ ਸੁਖਬੀਰ ਸਿੰਘ ਬਾਦਲ ਨੂੰ ਉਹਦੀ ਤਨਖਾਹ ਲੱਗਣੀ ਚਾਹੀਦੀ ਹੈ ਸਖਤ ਤੋਂ ਸਖਤ ਲੱਗਣੀ ਚਾਹੀਦੀ ਪਰ ਜਿਸ ਤਰੀਕੇ ਨਾਲ ਪਿਛਲੇ ਢਾਈਆਂ ਸਾਲਾਂ ਤੋਂ ਉਹ ਢਾਈਆਂ ਮਹੀਨਿਆਂ ਤੋਂ ਵਰਤਾਰਾ ਚੱਲ ਰਿਹਾ ਹੈ ਇਹ ਮੇਰੇ ਖਿਆਲ ਹਰ ਇੱਕ ਦੀ ਜ਼ੁਬਾਨ ਤੇ ਚਰਚਾ ਵੀ ਹੈ ਕਿ ਇਹ ਕਿਉਂ ਹੈ ਕਦੇ ਇਤਿਹਾਸ ਦੇ ਵਿੱਚ ਅਜਿਹਾ ਹੋਇਆ ਹੀ ਨਹੀਂ ਕਿਉਂਕਿ ਜਿਹੜੇ ਵੀ ਇਤਿਹਾਸ ਪੜਨ ਵਾਲੇ ਨੇ ਬਾੜੀ ਫੌਜ ਤੇ ਇਸ ਤਰ੍ਹਾਂ ਦੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਾਲ ਤਖਤ ਦੀ ਮਰਿਆਦਾ ਕੀ ਹੈ ਪੰਥਕ ਪਰੰਪਰਾਵਾਂ ਕੀ ਨੇ ਔਰ ਬੀਤੇ ਦੇ ਵਿੱਚ ਕਿਹੜੇ-ਕਿਹੜੇ ਉੱਥੇ ਫੈਸਲੇ ਆਏ ਕਿਹੜੀਆਂ-ਕਿਹੜੀਆਂ ਸ਼ਕਤੀਆਂ ਦੇ ਆਏ ਕਿਸ ਤਰ੍ਹਾਂ ਦੇ ਆਏ ਤੇ ਕੀ ਉਹਨਾਂ ਦਾ ਨਿਪਟਾਰਾ ਹੋਇਆ ਕਿਸੇ ਨੂੰ ਕੁਝ ਨਹੀਂ ਪਤਾ ਬਸ ਜਣਪੀ ਆਉਂਦੇ ਇਕੱਲੀ ਨੱਪੀ ਆਉਂਦੇ ਪਿਓ ਵਾਲੀ ਇਕੱਲੀ ਤੇ ਬੀਤੇ ਦੇ ਵਿੱਚ ਬੜੀਆਂ ਵੱਡੀਆਂ-ਵੱਡੀਆਂ ਸ਼ਕਤੀਆਂ ਦੇ ਸ਼ਿਕਾਇਤਾਂ ਦੇ ਸ਼ਿਕਾਇਤਾਂ ਫੈਸਲੇ ਆਏ। ਉਹਨਾਂ ਦੀ ਸੁਣਵਾਈ ਹੋਈ, ਕਾਰਵਾਈ ਹੋਈ, ਉਹਨਾਂ ਰਿਕਾਰਡ ਹੈ। ਉਹਨਾਂ ਬਾਰੇ ਜੋ ਫੈਸਲੇ ਹੋਏ ਉਹ ਵੀ ਉਹਨਾਂ ਰਿਕਾਰਡ ਹੈ। ਪਰ ਪਤਾ ਨਹੀਂ ਇਹ ਜੀਬੂ ਜਿਨ੍ਹਾਂ ਨੇ ਸਮੁਖੀ ਸਮੁੱਚੀ ਸਿੱਖ ਰਾਜਨੀਤੀ ਨੂੰ ਇੰਨਾ ਜ਼ਿਆਦਾ ਪ੍ਰਭਾਵਿਤ ਕਰ ਦਿੱਤਾ ਹੈ। ਉਹ ਕਿਹੜੇ ਲੋਕ ਨੇ ਜਿਹੜੇ ਪਿੱਛੋਂ ਗੇਮਾਂ ਖੇਡ ਰਹੇ। ਮੈਨੂੰ ਨਹੀਂ ਪਤਾ। ਪਰ ਜੈ ਉਸ ਸੁਧਾਰ ਲੈਰ ਵਾਲੇ ਆਪਣੇ ਆਪ ਨੂੰ ਕਹਿੰਦੇ ਨੇ ਸੁਧਾਰ ਲੈਣ ਦੀ ਗੱਲ ਕਹਿ ਰਹੇ ਨੇ ਕਿ ਇਹ ਵੀ ਰਾਇ ਜ਼ਰੂਸਤ ਹੈ ਇਹ ਪਹਿਲਾ ਚੀਜ਼ ਕਰਨੀ ਚਾਹੀਦੀ ਸੀ ਚਲੋ ਜਿਹੜੇ ਆਪਣੀ ਲਾਈਨ ਹੀ ਵਕਰੀ ਖਿੱਚ ਕੇ ਚਲੇ ਗਏ ਉਹ ਕੀ ਕਹਿੰਦੇ ਆ ਉਹ ਤੇ ਕਸਰ ਪਈਦੇ ਨੂੰ ਕੋਈ ਨਹੀਂ ਛੱਡਦੇ ਰਿਹਾ ਤੇ ਹੁਣ ਵੀ ਕਿਉਂ ਛੱਡਣਗੇ ਉਹਨਾਂ ਦਾ ਅਧਿਕਾਰ ਖੇਤਰ ਹੈ ਪਰ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਨੇ ਪ੍ਰੋਪੋਜ਼ਲ ਰੱਖੀ ਸੀ ਕਿ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਹੈ ਉਹ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਣ ਬਣਾਇਆ ਜਾਵੇ ਤੇ ਮਰਖਲ ਪਤਾ ਨਹੀਂ ਕਿੱਥੋਂ ਦਾ ਮੀਡੀਆ ਸੀਗੇ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸਵਾਲ ਕੀਤਾ ਤੇ ਤੁਹਾਡੇ ਬਾਰੇ ਆ ਪ੍ਰੋਪੋਜ਼ਲ ਆਹੀ ਹੈ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਤੇ ਉਹਨਾਂ ਨੇ ਕਿਹਾ ਜੀ ਕਿ ਜੇ ਸਾਰੇ ਚਾਹਣਗੇ ਤੇ ਮੈਂ ਬਣ ਲਈ ਤਿਆਰ ਹਾਂ ਮੈਂ ਹੁਣ ਬੇਨਤੀ ਕਰੂੰਗਾ ਬਡਾਲਾ ਸਾਹਿਬ ਨੂੰ ਚੰਦੂ ਮਹਿਰਾ ਸਾਹਿਬ ਨੂੰ ਜਿੰਨੇ ਸਾਹਿਬ ਨੇ ਸਾਰਿਆਂ ਨੂੰ ਇਹ ਹੁਣ ਖੁਸ਼ ਜੇਣਾ ਬਣਾ ਦਿਓ ਯਾਨੀ ਅਰਪੀ ਸਿੰਘ ਉਹਨਾਂ ਅਕਾਲੀ ਦਲ ਦਾ ਪ੍ਰਧਾਨ ਉਹ ਵੀ ਬੜੇ ਇਸ਼ਕ ਸੀ ਤੇ ਤੁਸੀਂ ਵੀ ਬੜੇ ਚਾਹਵਣ ਸੀ ਹਾਂਜੀ ਕਰ ਦਿਓ ਮਜਬੂਤੀ ਪੰਥਗਰਾਜ ਨੀਤੀ ਦੀ ਜਿਹੜੀ ਰਹਿਂਦੀ ਖੁੰਦੀ ਹੈ ਉਹ ਵੀ ਖੂਬ ਸੁਰਦਿਓ ਪਤਾ ਨਹੀਂ ਹੋਰ ਕਿਸੇ ਦੇ ਵਿਚਾਰ ਕੀ ਹੋ ਸਕਦੇ ਆ ਕਿਸੇ ਦੀ ਕੀ ਸੋਚ ਹੋ ਸਕਦੀ ਹੈ ਪਰ ਮੈਂ ਅੱਜ ਭਾਵੇਂ ਕਾਲੀਦਸ ਦਾ ਹਿਸਾ ਨਹੀਂ ਪਰ ਮੈਂ ਮਹਿਸੂਸ ਕਰਦਾ ਹਾਂ ਕਿ ਸੁਖਬੀਰ ਸਿੰਘ ਬਾਦਲ ਨੇ ਅੱਜ ਇਸ ਕਦਰ ਮਜ਼ਬੂਤ ਕੀਤਾ ਮਜਬੂਰ ਕੀਤਾ ਗਿਆ ਕਿ ਉਹ ਬੰਦਾ ਜਿਹੜਾ ਵੱਡੀਆਂ ਵੱਡੀਆਂ ਸ਼ਕਤੀਆਂ ਦੇ ਸਾਹਮਣੇ ਸਿਰ ਝਾੜ ਕੇ ਤੇ ਤੁਹਾਨੂੰ ਉੱਚੀ ਰੱਖ ਕੇ ਗੱਲਾਂ ਕਰਦਾ ਸੀਗਾ ਤੇ ਜਿਨੇ ਮੌਜੂਦਾ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਨੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਵੱਡਿਆਂ ਵੱਡਿਆਂ ਦੇ ਸਿਰ ਨਵਾ ਦਿੱਤੇ ਸੀਗੇ ਤੇ ਕੱਲਾ ਸੁਬੀ ਸਿੰਘ ਬਾਦਲੋਂ ਨਾਲ ਅਗੇ ਵਹਿਰਿਆ ਸੀਗਾ ਅੱਜ ਸੁਬੀ ਸਿੰਘ ਬਾਦਲੋਂ ਨੂੰ ਵੀ ਇਸ ਮਹਾਜ ਤੇ ਖੜਾ ਕਰ ਦਿੱਤਾ ਹੈ ਕਿ ਉਹਨੂੰ ਵੀ ਜਿਹੜਾ ਆ ਅੱਜ ਸ਼੍ਰੋਮ ਨਿਕਲ ਦੇ ਪ੍ਰਧਾਨਗੀ ਤੋਂ ਅਸਤੀਫਾ ਦੇਣ ਵਾਸਤੇ ਮੈਂ ਇਹ ਕਹੂੰਗਾ ਕਿ ਮਜਬੂਰ ਕਰ ਦਿੱਤਾ ਮੈਨੂੰ ਨਹੀਂ ਪਤਾ ਹੋਰ ਕਾਰਨ ਕੀ ਹੈ ਮੇਰੀ ਮੇਰੀ ਜਿਹੜੀ ਭਾਵਨਾ ਹੈ ਜਾਂ ਮੇਰੇ ਜਿਹੜੇ ਸ਼ਬਦ ਨੇ ਜਾਂ ਮੇਰਾ ਪ੍ਰਤੀਕਰਮ ਜਿਹੜਾ ਹੈ ਮੈਂ ਇਹੀ ਮਹਿਸੂਸ ਕਰਦਾ ਹੈ ਕਿ ਕਿੰਨਾ ਵੱਲੋਂ ਮਜ਼ਬੂਰ ਕੀਤਾ ਗਿਆ ਇਸ਼ਾਰਾ ਕਿਦੇ ਰਹਿਣਾ ਸੀ ਦੇਖੋ ਉਹ ਸ਼ਕਤੀਆਂ ਨੇ ਜਿਹੜੀਆਂ ਕਦਾਚਿਤਵ ਨਹੀਂ ਚਾਹੁੰਦੀਆਂ ਕਿ ਸਿੱਖ ਰਾਜਨੀਤੀ ਮਜ਼ਬੂਤ ਹੋਵੇ ਆਕਾਲੀ ਦਲ ਮਜ਼ਬੂਤ ਹੋਵੇ ਤੇ ਸਿੱਖ ਕੌਮ ਸ਼ਕਤੀਸ਼ਾਲੀ ਹੋਵੇ ਤੇ ਸਿੱਖ ਕੌਮ ਇੱਕ ਜੁਟ ਹੋਵੇ ਉਹ ਜਿਹੜੀਆਂ ਸ਼ਕਤੀਆਂ ਨੇ ਉਹ ਕਿਸੇ ਨੂੰ ਹਲਾ ਨਹੀਂ ਉੱਪਰ ਵਰਤਾਰਾ ਇਸ ਤਰ੍ਹਾਂ ਦੀਆਂ ਵਰਤੌਂਦੀਆਂ ਨੇ ਕਿ ਜਿਨ੍ਹਾਂ ਦੇ ਜਿਨ੍ਹਾਂ ਨੂੰ ਖੜਾਇਆ ਜਾ ਰਿਹਾ ਹੁੰਦਾ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਸਾਡੇ ਪਿੱਛੇ ਕੋਈ ਸ਼ਕਤੀਆਂ ਨੇ ਸਾਨੂੰ ਉਹ ਵਰਤ ਰਹੀਆਂ ਨੇ ਤੇ ਅੱਜ ਕਈ ਸੱਜਣ ਉਸੇ ਵਰਤਾਰੇ ਦੇ ਵਰਤੇ ਜਾ ਰਹੇ ਨੇ ਤੇ ਅੱਜ ਜਿਹੜੀ ਖੇੜ ਇੱਥੋਂ ਤੱਕ ਆਣ ਕੇ ਖੜੋ ਗਈ ਪਰ ਮੈਂ ਆਸ਼ਾ ਰੱਖਦਾ ਹਾਂ ਗੁਰੂ ਨੂੰ ਮੰਨਣ ਵਾਲੇ ਸਾਰੇ ਆਪਾਂ ਕਿ ਸਤਿਗੁਰੂ ਕਲਾ ਵਰਤਾਊਗਾ ਭੋਂਕੇ ਸ਼੍ਰੋਮਣੀ ਕਾਲੀ ਦਲ ਬਹੁਤ ਹੀ ਮਜ਼ਬੂਤੀ ਦੇ ਨਾਲ ਸਿੱਖ ਪੰਥ ਦੀ ਤੇ ਪੰਜਾਬੀਆਂ ਦੀ ਪਹਿਲੀ ਪਸੰਦ ਬਣ ਕੇ ਪੰਜਾਬ ਚ ਉੱਭਰੂਗਾ ਤੇ ਉਸੇ ਤਰ੍ਹਾਂ ਹੀ ਪਹਿਲਾ ਵਾਂਗ ਹੀ ਪੰਜਾਬ ਦੀ ਤਪੰਥ ਦੀ ਅਗਵਾਈ ਕਰੇਗਾ ਪਰ ਗੈਨੀ ਹਰਖੇ ਦੇ ਉੱਪਰ ਤੁਸੀਂ ਸਵਾਲ ਚ ਪੁੱਛਦੇ ਜਦੋਂ ਮੀਡੀਆ ਦੇ ਵੱਲ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਉਹ ਕਹਿੰਦੇ ਸਭ ਕੁਝ ਕਾਗਜ਼ਪੁਰਖ ਦੇਖੇਗਾ ਜੀ ਜੋ ਤੁਹਾਡੇ ਰੋਟੀ ਬਣੀ ਦਿੱਤੀ ਗਈ ਸੀ ਉਹਨਾਂ ਨੂੰ ਨਹੀਂ ਮੇਰੇ ਵੱਲੋਂ ਟਿੱਪਣੀ ਤਾਂ ਕੋਈ ਨਹੀਂ ਗਈ ਮੇਰੇ ਵੱਲ ਤੋਂ ਸਿੱਧਾ ਸਵਾਲ ਹੈ ਕਿ 15 ਅਕਤੂਬਰ ਨੂੰ ਮੇਰੇ ਵਿਰੁੱਧ ਜਿਹੜਾ ਫੈਸਲਾ ਸੁਣਾਇਆ ਗਿਆ ਮੈਂ ਤਾਂ ਝੂਠ ਚ ਪਾਇਆ ਜਿਦਕਿ ਮੈਨੂੰ ਆਸ ਹੀ ਨਹੀਂ ਸੀ ਹਾਂਜੀ ਤੁ ਕਦਾਜਤ ਮੈਂ ਜੇ ਪੰਥਕ ਪਰੰਪਰਾਵਾਂ ਪੰਥਕ ਮਰਿਆਦਾ ਜਾਂ ਕਾਲਪਕ ਸਭ ਦੀ ਮਰਿਆਦਾ ਨੂੰ ਜਦੋਂ ਮੈਂ ਤੋਲ ਕੇ ਦੇਖਦਾ ਤੇ ਆਪ ਦੇ ਫੈਸਲੇ ਨੂੰ ਤੋਲ ਕੇ ਦੇਖਦਾ ਮੈਂ ਕਿੰਤੂ ਪਰਤੂ ਨਹੀਂ ਕਰਦਾ ਤੇ ਸਿੰਘ ਸਾਹਿਬਾਨ ਮੈਨੂੰ ਦੱਸ ਦੇਣ ਜਦ ਵੱਡੇ ਵੱਡੇ ਪੰਥਕ ਬੁੱਧੀਜੀਵੀ ਦੱਸ ਦੇਣ ਚਲੋ ਫਿਰ ਵੀ ਕੋਈ ਨਹੀਂ ਮਖਰੂਮ ਵਿੱਚ ਝੋਲੀ ਚ ਪੜਿਆ ਤੇ 16 ਅਕਤੂਬਰ ਨੂੰ ਸਿੰਘ ਸਾਹਿਬ ਗਿਆਨੀ ਹਰਪੀ ਸਿੰਘ ਹੋਰਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਜਿਸ ਤਰੀਕੇ ਦਾ ਕੁਫਰ ਤੋਂ ਲਿਆ ਜੋ ਸਿੱਖ ਕੌਮ ਨੂੰ ਗੁੰਮਰਾਹ ਕਰਨ ਲਈ ਛੜਜੰਤਰ ਰਚਿਆ ਝੂਠ ਬੋਲਿਆ ਝੂਠੇ ਦੋਸ਼ ਲਾਏ ਕਿ ਵਿਰਸਾ ਸਿੰਘ ਟੋਫਾ ਨੇ ਮੈਨੂੰ ਮੇਰੇ ਪਰਿਵਾਰ ਨੂੰ ਮੇਰੀਆਂ ਬੱਚੀਆਂ ਨੂੰ ਮੇਰੀ ਜਾਤ ਬਾਰੇ ਸ਼ਬਦ ਕਹੇ ਨੇ। ਪਰ ਮੇਰੀ ਰੂਹ ਦੁਖੀ ਹੋਈ। ਮੈਂ ਫੈਸਲੇ ਕਰਕੇ ਨਹੀਂ ਜੋ 15 ਅਕਤੂਬਰ ਨੂੰ ਫੈਸਲਾ ਹੋਇਆ ਸੀ 10 ਸਾਲ ਵਾਲਾ ਮੇਰੇ ਵਿਰੁੱਧ ਪਰ ਉਹ ਬਰਦਾਸ਼ਤ ਕਰ ਲਿਆ ਸੀ। ਸਹਿ ਲਿਆ ਸੀ। ਪਰ ਪੀੜਾ ਵੜੀ ਹੋਈ ਪਰ ਮੈਨੂੰ ਗਿਆਨੀ ਹਰਪੀ ਸਿੰਘ ਦੇ ਉਸ ਝੂਠ ਨੇ ਝੂਠੇ ਦੋਸ਼ਾਂ ਨੇ ਬਹੁਤ ਬੀੜਾ ਦਿੱਤੀ। ਭਾਵੇਂ ਕਿ ਮੈਂ 16 ਅਕਤੂਬਰ ਤੋਂ ਹੀ ਲਗਾਤਾਰ ਇਹ ਕਹਿਣਾ ਹੁੰਦਾ ਸੀਗਾ ਕਿ ਗਿਆਨੀ ਹਰਪੀ ਸਿੰਘ ਹੋਰਾਂ ਨੇ ਝੂਠੇ ਦੋਸ਼ ਲਾਇਆ ਹੈ ਸਬੂਤ ਦੇਣ ਫਿਰ ਮੈਂ ਸ਼੍ਰੀ ਅਕਾਲ ਤਖਤ ਸਭ ਤੇ ਹਾਜ਼ਰ ਹੋ ਕੇ ਫਸੀਲ ਦੇ ਥੱਲੇ ਵੀ ਬੇਨਤੀ ਜੋਦੜੀ ਕੀਤੀ ਕਿ ਮੈਨੂੰ ਅਣਸਾਬ ਦਵਾਇਆ ਜਾਵੇ ਕਿ ਮੇਰੇ ਨਾਲ ਬੜਾ ਅਨਿਆਂ ਹੋਇਆ ਹੈ ਧੱਕਾ ਹੋਇਆ ਹੈ ਔਰ ਬੜਾ ਵੱਡਾ ਗਨਾਹ ਹੋਇਆ ਹੈ ਯਾਨੀ ਹਰਪੀ ਸਿੰਘ ਹੋਰਾਂ ਨੇ ਹਾਂ ਜੇ ਉਹਨਾਂ ਕੋਲ ਕੋਈ ਸਬੂਤ ਹੈ ਤੇ ਉਹ ਪੰਥ ਦੀ ਤੇ ਗੁਰੂ ਦੀ ਕਚੈਰੀ ਚ ਰੱਖਾ ਇੱਕ ਤੁਹਾਡੇ ਨੂੰ ਪੋਸਟ ਵੀ ਸਾਂਝੀ ਕੀਤੀ ਦੇ ਸੀ ਜਹੇਦਾਰ ਜਿਗਰ ਘੇਰਿਆ ਜਿਵੇਂ ਜਿਹੇ ਦਾ ਨਾਂ ਤੁਸੀਂ ਜਿਗਰ ਕੀਤਾ ਜਿਹਦੇ ਵਿੱਚ ਜਿਹੇ ਘਰ ਬਾਜਾਰੇ ਮੈਂ ਤਾਂ ਕੋਈ ਜਿਹਦਰਤ ਲਿਖਿਆ ਨਹੀਂ ਹੈ ਮੈਂ ਤੇ ਬਹਿ ਲਿਆ ਵੀ ਇੱਕ ਕਲਜਾ ਜਦੇ ਚੜ ਗਿਆ ਸੀ ਵਿਦੇਸ਼ ਲਈ ਇਹ ਕਾਜ ਜਾਦੇ ਚੜ ਗਿਆ ਵਿਦੇਸ਼ ਲਈ ਇੱਕ ਹੁੰਜਾ ਜਦੇ ਚੜ ਗਿਆ ਉਹ ਹੁਣ ਕੌਣ ਨੇ ਕੌਣ ਨਹੀਂ ਤੇ ਜਿਹੜੇ ਰਹਿੰਦੇ ਜਾਂ ਜਾਂਦੇ ਮੈਂ ਉਹਦੇ ਬਾਰੇ ਕੀ ਉਹ ਤੇ ਕੀ ਕਹੂੰਗਾ ਕਿ ਅੱਜ ਚੜ ਕੇ ਕੱਲ ਚੜ ਕੇ ਰਹਿੰਦੇ ਹੀ ਜਾਂਦੇ ਆ ਹਾਂ ਮਾਰੇ ਕਿਰਪਾ ਕਰੇ ਹਾਂਜੀ ਜਹਾਜਾਂ ਤੋਂ ਉਤਰ ਕੇ ਕਿਤੇ ਸਾਡੇ ਸਿੱਖ ਵੇੜਿਆਂ ਦੇ ਵਿੱਚੋਂ ਕਿਤੇ ਆ ਜਾਣ ਨਾ ਜੀ ਤੇ ਸਿੱਖੀ ਵਜੂ ਪਰ ਉਹ ਜਾਂਦੇ ਨੇ ਉਹ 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 ਤੇ ਉਹ ਹੋ ਜਾਂਦੇ ਆ ਕੈਨੇਡਾ ਅਮਰੀਕਾ ਇੰਗਲੈਂਡ ਰਹੀ ਇਹ ਤੁਸ ਲਿਖਣੋਂ ਦੀ ਵੇੜਾ ਦੇਖਦਾ ਹੀ ਨਹੀਂਗਾ ਜਿੱਥੇ ਸਿੱਖੀ ਵਾਦੀ ਦੀ ਅੱਜ ਦੀ ਜਨਰੇਸ਼ਨ ਜਿਹੜੀ ਪੁੱਛੀ ਕੀ ਕਿਸੇ ਆਈ ਦੀ ਸਿੱਖ ਸਾਡਾ ਵੀ ਸਿੱਖੀ ਨਾਲ ਕੋਈ ਸੰਬੰਧ ਸੀਗਾ ਹਾਂਜੀ ਕੀ ਕਰਾਂਗੇ ਜੀ